ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਦੇਖਣ ਨੂੰ ਇੱਦਾਂ ਲੱਗਦਾ ਵੀ ਕਸ਼ਮੀਰ ਕਸ਼ਮੂਰ ਦੀ ਆ ਜਾਂ ਕਿਸੇ ਹੋਰ ਬਾਹਰਲੀ ਸਟੇਟ ਦੀ ਜਾਂ ਕੰਟਰੀ ਦੀ ਆ, ਪਰ ਇਹ ਹਾਲਾਤ ਪੰਜਾਬ ਦੇ ਨੇ। ਪਿਛਲੇ 24 ਘੰਟੇ ਤੋਂ ਹੋ ਰਹੀ ਲਗਾਤਾਰ ਰੁਕ ਰੁਕ ਕੇ ਬਾਰਿਸ਼ ਅਤੇ ਗੜੇਮਾਰੀ ਕਾਰਨ ਇਹ ਹਾਲਾਤ ਦੇਖਣ ਨੂੰ ਮਿਲ ਰਹੇ ਨੇ। ਤੁਸੀਂ ਆਪ ਦੇਖ ਸਕਦੇ ਹੋ। ਕਈ ਦਿਨ ਤੋਂ ਜਿੱਦਾਂ ਕਿ ਪਹਿਲਾਂ ਹੀ ਲੋਕਾਂ ਨੂੰ ਦੱਸਿਆ ਗਿਆ ਸੀ ਕਿ ਮੌਸਮ ਖਰਾਬ ਆ, ਮੀਂਹ ਦੇ ਨਾਲ ਨਾਲ ਗੜੇਮਾਰੀ ਹੋ ਸਕਦੀ ਹੈ। ਸੋ ਤੁਸੀਂ ਉਹ ਦੇਖ ਸਕਦੇ ਹੋ ਕਿ ਕਿੱਦਾਂ ਨਾਲੇ ਦਾ ਪਾਣੀ ਕੱਢਣ ਲਈ ਥੋੜ੍ਹਾ ਯੂਜ਼ ਕਰਕੇ ਗੋਲੇ ਸਾਈਡ 'ਤੇ ਕੀਤੇ ਜਾ ਰਹੇ ਨੇ ਕਿ ਪਾਣੀ ਆਸਾਨੀ ਨਾਲ ਲੰਘ ਜਾਵੇ। ਇਹ ਬਰਫ਼ ਪੰਜਾਬ 'ਚ ਪੈ ਰਹੀ ਆ। ਬਹੁਤ ਹੀ ਆਫਤ ਵਾਲਾ ਕੰਮ ਹੈ ਇਹ, ਕਿਉਂਕਿ ਜਿੱਥੇ ਪੈ ਗਈ ਬਰਫ਼, ਤੁਹਾਨੂੰ ਪਤਾ ਹੀ ਹੈ ਕਿ ਨਾ ਕੋਈ ਸਬਜ਼ੀ ਛੱਡੇ, ਨਾ ਕੋਈ ਫਸਲ ਛੱਡੇ। ਫਸਲਾਂ ਦੇ ਵੀ ਤੁਸੀਂ ਬਾਹਰ ਜਾ ਕੇ ਦੇਖ ਸਕਦੇ ਹੋ, ਤੁਹਾਡੇ ਨੇੜੇ ਕੋਈ ਖੇਤ ਲੱਗਦਾ ਤਾਂ ਕਿੱਦਾਂ ਪੱਤੇ ਪਾੜੇ ਹੋਏ ਨੇ, ਕਿੱਦਾਂ ਸਬਜ਼ੀ ਖਰਾਬ ਕਰਤੀ। ਸੋ ਬਹੁਤ ਹੀ ਨੁਕਸਾਨਦਾਇਕ ਹੈ ਬਰਫ਼। ਮੀਂਹ ਪੈ ਜਾਵੇ, ਹਾਂ, ਮੀਂਹ ਦਾ ਕੋਈ ਨੁਕਸਾਨ ਨਹੀਂ, ਮੀਂਹ ਦਾ ਇਹਦਾ ਫਾਇਦਾ ਲੋਕਾਂ ਨੂੰ। ਮੀਂਹ ਦਾ ਫਾਇਦਾ ਇਹ ਹੈ ਕਿ ਹੁਣ ਜਿਹੜੀ ਲਗਾਤਾਰ ਧੁੰਦ ਪੈ ਰਹੀ ਹੈ, ਕੋਹਰਾ ਪੈ ਰਿਹਾ, ਉਹ ਤੋਂ ਥੋੜ੍ਹਾ ਜਿਹਾ ਆਰਾਮ ਮਿਲੂਗਾ ਲੋਕਾਂ ਨੂੰ, ਠੰਡ ਘੱਟ ਜੂਗੀ। ਪਰ ਹਾਂ, ਹੁਣ ਇੱਕ 3-4 ਦਿਨ ਬਹੁਤ ਜ਼ਿਆਦਾ ਠੰਡ ਹੋ ਜਾਣੀ, ਉਹਦਾ ਕਾਰਨ ਆਹ ਬਰਫ਼, ਕਿਉਂਕਿ ਬਰਫ਼ ਸਾਰੇ ਪੰਜਾਬ 'ਚ ਜ਼ਿਆਦਾ ਪਈ ਹੋਈ ਹੈ। ਇਹ ਨਹੀਂ ਵੀ ਕਿਤੇ ਤੁਹਾਡੇ ਪਈ ਹੋਈ ਆ। ਦੇਖ ਲਓ ਕਿੱਦਾਂ ਬਰਫ਼ ਦੇ ਢੇਰ ਲੱਗੇ ਪਏ ਨੇ। ਇਹ ਨਹੀਂ ਹੈ ਵੀ ਕਿਸੇ ਇੱਕ ਹਲਕੇ 'ਚ ਪੈ ਗਈ ਜਾਂ ਕਿਸੇ ਇੱਕ ਬਲਾਕ 'ਚ ਪੈ ਗਈ, ਓਵਰਆਲ ਪੰਜਾਬ 'ਚ ਪਈ ਹੋਈ ਬਰਫ਼ ਹੈ ਇਹ ਸਾਰੀ। ਸੋ ਢੇਰਾਂ ਦੇ ਢੇਰ ਲੱਗੇ ਪਏ ਨੇ ਬਰਫ਼ ਦੇ। ਤੁਸੀਂ ਅਮੂਮਨ ਵੀ ਦੇਖਿਆ ਹੀ ਹੋਊ, ਚਲੋ ਵੀਡੀਓ 'ਚ ਤਾਂ ਦੇਖਦੇ ਹੀ ਦੇਖਦੇ ਹੋ ਤੁਸੀਂ। ਕੱਲ੍ਹ ਤੋਂ ਜਿਹਦਾ ਮਰਜ਼ੀ ਸਟੇਟਸ ਚੈੱਕ ਕਰ ਲਓ, ਜਿਹਦੀ ਮਰਜ਼ੀ ਫੇਸਬੁੱਕ ID check ਕਰ ਲਓ, YouTube channel check ਕਰ ਲਓ, ਲੋਕਾਂ ਨੇ ਹੋਰ ਜਿਹੜੇ ਉਹਨਾਂ ਦੇ ਕੰਟੈਂਟ 'ਤੇ ਛੱਡ ਕੇ ਆਹ ਬਰਫ਼ ਦੀਆਂ ਪਾਈਆਂ ਹੋਈਆਂ ਨੇ ਵੀ ਕਿੰਨੀ ਕੁ ਬਰਫ਼ ਸਾਡੇ ਪੈ ਰਹੀ ਆ। ਸੋ ਆਹ ਦੇਖੋ ਕਿੱਦਾਂ ਗੱਡੀਆਂ ਦਾ ਇਹ 'ਚ ਚੱਲਣਾ ਸਭ ਤੋਂ ਜ਼ਿਆਦਾ ਮੁਸ਼ਕਿਲ ਆ, ਕਿਉਂਕਿ ਗੱਡੀ ਸਲਿੱਪਿੰਗ ਕਰਦੀ ਆ, ਬਰਫ਼ 'ਤੇ ਟਾਇਰ ਸਲਿੱਪ ਕਰਦੇ ਨੇ। ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਗੱਡੀ ਨਾਲ ਦੀ ਗੱਡੀ ਲੰਘੀ ਕਿੰਨੀ ਸਲੋਅ ਲੰਘੀ ਆ। ਉਹਦੇ ਗਾਹਾਂ ਅੱਗੇ ਵੀ ਇੱਕ ਗੱਡੀ ਆ ਰਹੀ ਹੈ, ਟੈਂਪੂ ਜਿਹਾ, ਉਹ ਵੀ ਦੇਖ ਲਓ ਉਹਨਾਂ ਦੀ ਰਫ਼ਤਾਰ ਕਿੰਨੀ ਕੁ ਆ, ਕਿਉਂਕਿ ਜ਼ਿਆਦਾ ਰਫ਼ਤਾਰ ਕਾਰਨ ਐਕਸੀਡੈਂਟ ਹੁੰਦੇ ਨੇ। ਸੋ ਇਹ 'ਚ ਆਪਾਂ ਤਾਂ ਲੋਕਾਂ ਨੂੰ ਕਹਾਂਗੇ ਕਿ ਜੇਕਰ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਬਾਹਰ ਨਿਕਲੋ, ਨਹੀਂ ਬਚਾਅ 'ਚ ਹੀ ਬਚਾਅ ਏ। ਸੋ ਤੁਸੀਂ ਹੌਲੀ ਜਾਂਦੇ ਹੋ, ਪਿੱਛੋਂ ਕੋਈ ਆ ਕੇ ਤੇਜ਼ ਮਾਰ ਦੇਵੇ ਵਿੱਚ, ਹੈ ਨਾ। ਸੋ ਬਿਨਾਂ ਕੰਮ ਤੋਂ ਨਾ ਨਿਕਲੋ ਜਿੰਨਾ ਚਿਰ ਮੌਸਮ ਸਾਫ਼ ਨਹੀਂ ਹੋ ਜਾਂਦਾ।
ਸੋ ਵੀਡੀਓ ਕਿੱਦਾਂ ਲੱਗੀ? ਮੇਨ ਮਕਸਦ ਤਾਂ ਤੁਹਾਨੂੰ ਇਹੀ ਦਿਖਾਉਣਾ ਸੀ ਕਿ ਕਿੰਨੀ ਬਰਫ਼ ਪੈ ਰਹੀ ਹੈ, ਜਿਹੜੇ ਬਾਹਰ ਬੈਠੇ ਨੇ ਉਹਨਾਂ ਨੂੰ, NRIs ਨੂੰ ਅਤੇ ਲਹਿੰਦੇ ਪੰਜਾਬ ਵਾਲਿਆਂ ਨੂੰ।